ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਬੜੇ ਇੱਕ ਛੋਟੇ ਜਿਹੇ ਮੌਕੇ 'ਚ, ਸ਼ਾਰਟ ਟਾਈਮ ਦੇ ਉੱਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ।
ਸੌਖਾ ਹੈਗਾ ਸਾਡੇ ਨਾਲ। ਆ ਤਾਂ ਚੱਕਿਓ ਰੀਬਨ।
ਮੈਂ ਸਾਰੀ ਪ੍ਰੈਸ ਦਾ, ਪ੍ਰਿੰਟ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਉਹ ਆ ਰੀਬਨ ਤਾਂ ਚਕਾ ਯਾਰ, ਉਹ ਰੀਬਨ ਤਾਂ ਚਕਾ।
ਦੂਸਰਾ ਮੈਂ ਦੱਸਣਾ ਚਾਹੁੰਦਾ, ਦੇਖੋ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਵਸਾਈ ਨਗਰੀ ਔਰ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਇਹ ਉਹਨਾਂ ਦੀ ਵਸਾਈ ਨਗਰੀ ਆ।
ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਰਦਾਰ ਹਰਮੀਤ ਸਿੰਘ ਜੀ ਸੰਧੂ। ਇੰਨਾ ਠੰਡਾ ਜਵਾਬ ਯਾਰ ਕੀ ਕਰਨ ਦੇ ਜੇ ਤੁਸੀਂ ਸਾਰੇ ਮੋਹਤਬਰ ਬੈਠੇ ਜੀ। ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਪਾਰਟੀ
ਔਰ ਜਿੱਥੋਂ ਤੱਕ
ਸਰਦਾਰ ਹਰਮੀਤ ਸਿੰਘ ਜੀ ਸੰਧੂ।
ਅੱਜ ਜਿਸ ਕੰਮ ਲਈ, ਜਿਸ ਅਹਿਮ ਕੰਮ ਲਈ ਆਪਾਂ ਇਕੱਠੇ ਹੋਏ ਆ, ਉਹ ਆ ਸ਼ਹਿਰ ਦੀ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ, ਇੱਥੋਂ ਦੀ ਡਿਵੈਲਪਮੈਂਟ ਕਰਨੀ, ਇੱਥੋਂ ਜੋ ਸੜਕਾਂ ਦੇ ਮਸਲੇ ਨੇ, ਵੱਖ-ਵੱਖ ਵਾਰਡਾਂ ਦੇ, ਕਿਉਂਕਿ ਹਾਲੇ ਪਿੱਛੇ ਹੀ ਕੌਂਸਲ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ, ਉਹ ਜਿਹੜੇ ਆ ਉਹ ਅਸੀਂ ਅੱਜ ਤੁਹਾਡੇ ਸਨਮੁਖ ਹੋਵਾਂਗੇ।
ਬੈਠੋ ਸਾਰਿਆਂ ਦਾ। ਸਰਦਾਰ ਹਰਮੀਤ ਸਿੰਘ ਜੀ ਸੰਧੂ ਦਾ ਇੱਥੇ ਪਹੁੰਚਣ ਤੇ ਸਾਰੇ ਵਰਕਰ ਸਾਹਿਬਾਨਾਂ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਹਾਰਦਿਕ ਸਵਾਗਤ ਆ। ਜੋ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਸੋਚ ਆ, ਜੋ ਉਹਨਾਂ ਨੇ ਕੰਮ ਸ਼ੁਰੂ ਕਰਾਉਣੇ ਆ, ਉਹ ਤੁਹਾਨੂੰ ਦੱਸਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ, ਉੱਥੇ ਪਾਰਕਾਂ ਦੇ ਮਸਲੇ ਨੇ, ਉੱਥੇ ਲਾਈਟਾਂ ਦੇ ਵੀ ਮਸਲੇ ਨੇ ਤੇ ਮੇਨ ਰੋਡ ਜਿਹੜੀਆਂ ਨੇ ਉਹਨਾਂ ਦੇ ਮਸਲੇ ਨੇ।
ਸੌਖਾ ਹੈਗਾ ਸਾਡੇ ਨਾਲ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰਦਾ।
ਆ ਤਾਂ ਚੱਕਿਓ ਰੀਬਨ। ਉਹ ਆ ਰੀਬਨ ਤਾਂ ਚਕਾ ਯਾਰ, ਉਹ ਰੀਬਨ ਤਾਂ ਚਕਾ।
ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ, ਜਦੋਂ ਜਦੋਂ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ, ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜਾਈਆਂ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ।
ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਰਦਾਰ ਹਰਮੀਤ ਸਿੰਘ ਜੀ ਸੰਧੂ। ਇੰਨਾ ਠੰਡਾ ਜਵਾਬ ਯਾਰ ਕੀ ਕਰਨ ਦੇ ਜੇ ਤੁਸੀਂ ਸਾਰੇ ਮੋਹਤਬਰ ਬੈਠੇ ਜੀ। ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਪਾਰਟੀ
ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ ਕਿ ਇਸ ਸ਼ਹਿਰ ਦੇ ਵਿੱਚ ਇੱਕ ਸਿੰਗਲ ਸੜਕ ਹੁੰਦੀ ਸੀ ਔਰ ਤੁਹਾਡੀ ਮਿਹਰ ਹੋਈ, ਸੰਗਤ ਦੀ ਮਿਹਰ ਹੋਈ ਕਿ ਥਰੂ ਐਂਡ ਥਰੂ ਸਾਰਾ ਤਰਨਤਾਰਨ ਸ਼ਹਿਰ ਦੇ ਵਿੱਚ ਦੀ ਚਾਰ ਮਾਰਗੀ ਜਿਹੜਾ ਇਹ ਰਸਤਾ ਬਣਾਇਆ ਗਿਆ।
ਸਰਦਾਰ ਹਰਮੀਤ ਸਿੰਘ ਜੀ ਸੰਧੂ। ਬੈਠੋ ਸਾਰਿਆਂ ਦਾ। ਸਰਦਾਰ ਹਰਮੀਤ ਸਿੰਘ ਜੀ ਸੰਧੂ ਦਾ ਇੱਥੇ ਪਹੁੰਚਣ ਤੇ ਸਾਰੇ ਵਰਕਰ ਸਾਹਿਬਾਨਾਂ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਹਾਰਦਿਕ ਸਵਾਗਤ ਆ।
ਇੱਥੇ ਬੱਸ ਨਹੀਂ, ਇੱਥੋਂ ਦੇ ਪੁਲਾਂ ਪੁਲਾਂ ਦੀ ਬਹੁਤ ਖਸਤਾ ਹਾਲਤ ਔਰ ਜਿਹੜਾ ਇਹ ਲੋਹੀ ਵਾਲਾ ਪੁਲ ਆ, ਇੱਕ ਅੱਗੇ ਪਿੱਛੇ ਜਦੋਂ ਆਪਾਂ ਸੇਂਟ ਫਰਾਂਸਿਸ ਸਕੂਲ ਨੂੰ ਜਾਈਦਾ, ਉਸ ਇਹ ਦੋ ਮੇਨ ਪੁਲ ਸੀਗੇ ਜਿਨ੍ਹਾਂ ਦੇ ਉੱਤੋਂ ਮੇਰਾ ਖਿਆਲ ਆ ਵੀ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ ਕਿ ਉਹ ਜਿਹੜਾ ਆ ਉੱਥੇ ਮੁੜ ਕੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ
ਜੋ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਸੋਚ ਆ, ਜੋ ਉਹਨਾਂ ਨੇ ਕੰਮ ਸ਼ੁਰੂ ਕਰਾਉਣੇ ਆ, ਉਹ ਤੁਹਾਨੂੰ ਦੱਸਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੌਖਾ ਹੈਗਾ ਸਾਡੇ ਨਾਲ।
ਨੂੰ ਛੇ ਛੇ ਮਾਰਗ ਬਣਾਇਆ ਗਿਆ, ਚਾਰ ਚਾਰ ਮਾਰਗ ਨਹੀਂ, ਛੇ ਛੇ, ਜਿਹੜਾ ਆਉਣ ਵਾਲੇ ਜਿਹੜੇ ਪੰਜਾਹ ਸਾਲ, ਸੌ ਸਾਲ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ, ਟ੍ਰੈਫਿਕ ਦਾ ਕੋਈ ਜਿਹੜਾ ਜਾਮ ਲੱਗਦੇ ਸੀ ਉਹ ਤੁਹਾਡੇ ਸਾਹਮਣੇ ਉਹ ਵੀ ਮਸਲੇ ਹੱਲ ਕੀਤੇ।
ਆ ਤਾਂ ਚੱਕਿਓ ਰੀਬਨ। ਉਹ ਆ ਰੀਬਨ ਤਾਂ ਚਕਾ ਯਾਰ, ਉਹ ਰੀਬਨ ਤਾਂ ਚਕਾ।
ਜਿੱਥੋਂ ਤੱਕ ਪਾਰਕਾਂ ਦਾ ਸਵਾਲ ਆ, ਪਾਰਕਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਸੀ, ਠੀਕ ਹੈ, ਪਿਛਲੇ ਸਮੇਂ ਦੇ ਵਿੱਚ ਉਹ ਅਣਗੌਲੀਆਂ ਗਈਆਂ ਔਰ ਉਹ ਵੀ ਜਿਹੜਾ ਆ ਹੁਣ ਜਿਹੜੇ ਆ ਮਸਲੇ
ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਰਦਾਰ ਹਰਮੀਤ ਸਿੰਘ ਜੀ ਸੰਧੂ। ਇੰਨਾ ਠੰਡਾ ਜਵਾਬ ਯਾਰ ਕੀ ਕਰਨ ਦੇ ਜੇ ਤੁਸੀਂ ਸਾਰੇ ਮੋਹਤਬਾਰ ਬੈਠੇ ਜੀ। ਸਰਦਾਰ ਹਰਮੀਤ ਸਿੰਘ ਜੀ ਸੰਧੂ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਆਮ ਪਾਰਟੀ
ਔਰ ਸਭ ਤੋਂ ਅਹਿਮ ਗੱਲ ਇਹ ਆ ਕਿ ਮੈਂ ਪਰਸੋਂ ਵੀ ਇਹ ਜ਼ਿਕਰ ਕੀਤਾ ਸੀਗਾ, ਜਦੋਂ ਪਰਸੋਂ ਰੈਲੀ ਹੋਈ ਸੀ, ਸਾਰੇ ਤੁਸੀਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਬੜੀ ਸਾਫ਼ ਸੁਥਰੀ ਨਿਗਾਹ ਨਾਲ ਵੇਖ ਕੇ, ਆਪਣੀ ਨਿਗਾਹ ਨਾਲ ਵੇਖ ਕੇ, ਬੜੇ ਤਰੀਕੇ ਨਾਲ, ਕਿਉਂਕਿ ਲੋਕਾਂ ਤੱਕ ਪਹੁੰਚਾਉ- ਪਹੁੰਚਾਉਣਾ ਤੁਹਾਡਾ ਹੀ ਕੰਮ ਹੁੰਦਾ ਆ, ਔਰ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਉਹ ਸਾਰੀਆਂ ਗੱਲਾਂ ਲਿਖੀਆਂ ਤੇ ਮੈਂ ਧੰਨਵਾਦ ਕਰਦਾ।
ਸਰਦਾਰ ਹਰਮੀਤ ਸਿੰਘ ਜੀ ਸੰਧੂ। ਬੈਠੋ ਸਾਰਿਆਂ ਦਾ। ਸਰਦਾਰ ਹਰਮੀਤ ਸਿੰਘ ਜੀ ਸੰਧੂ ਦਾ ਇੱਥੇ ਪਹੁੰਚਣ ਤੇ ਸਾਰੇ ਵਰਕਰ ਸਾਹਿਬਾਨਾਂ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਹਾਰਦਿਕ ਸਵਾਗਤ ਆ। ਜੋ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਸੋਚ ਆ, ਜੋ ਉਹਨਾਂ ਨੇ ਕੰਮ ਸ਼ੁਰੂ ਕਰਾਉਣੇ ਆ, ਉਹ ਤੁਹਾਨੂੰ ਦੱਸਣਗੇ।
ਔਰ ਦੂਸਰਾ ਇਹ ਮੈਂ ਕਹਿੰਦਾ ਕਿ ਉਦੋਂ ਵੀ ਮੈਂ ਜ਼ਿਕਰ ਕੀਤਾ ਸੀ, ਅਸੀਂ ਆਪਣੀ ਸਮੱਸਿਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਅਸੀਂ ਉਹਨਾਂ ਦੀ ਸੁਚੱਜੀ ਅਗਵਾਈ ਜਿਹੜੀ ਅੱਜ ਚੱਲ ਰਹੀ ਆ ਪੰਜਾਬ ਦੇ ਵਿੱਚ, ਅਸੀਂ ਆਪਣੀ ਸ਼ਹਿਰ ਦੀਆਂ ਇਹ
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੌਖਾ ਹੈਗਾ ਸਾਡੇ ਨਾਲ।
ਮੁਸ਼ਕਲਾਂ ਦੱਸੀਆਂ ਸੀ, ਕਿਉਂਕਿ ਇੱਥੋਂ ਦੇ ਰੋਡਸ ਦਾ ਇਨਫਰਾਸਟ੍ਰਕਚਰ, ਰੋਡਸ ਦੀਆਂ ਕੋਈ ਜਿਹੜੀਆਂ ਵਾਰਡਸ ਦੀਆਂ ਕੋਈ ਗਲੀਆਂ ਦੀ, ਨਾਲੀਆਂ ਦੀ, ਸੀਵਰੇਜ ਦੀ, ਔਰ ਖਾਸ ਕਰਕੇ ਜਿਹੜੇ ਬਾਹਰਲੇ ਏਰੀਏ ਨੇ, ਜਿਹੜੇ ਨਵੇਂ ਡਿਵੈਲਪ ਏਰੀਏ ਤੁਸੀਂ ਹੋਏ ਆ, ਜਿੱਥੇ ਹੁਣ ਕੌਂਸਲ ਦੀਆਂ ਇਲੈਕਸ਼ਨਾਂ ਹੋਈਆਂ ਨੇ।
ਆ ਤਾਂ ਚੱਕਿਓ ਰੀਬਨ, ਉਹ ਆ ਰੀਬਨ ਤਾਂ ਚਕਾ ਯਾਰ ਇਹਦੇ ਕੋਲ, ਉਹ ਰੀਬਨ ਤਾਂ ਚਕਾ।